ਕੀਤੀ ਸਾਡੇ ਪੰਜਾਬੀਆਂ ਨੇ 70 ਸਾਲ, ਤੁਸੀਂ ਭੁੱਲ ਗਏ? ਮੈਂ ਆਪਣੇ ਪੰਜਾਬੀਆਂ ਦੀ ਨਹੀਂ ਸਿਰਫ ਗੱਲ ਕਰਦਾ, ਹਰਿਆਣੇ ਵਾਲੇ, ਯੂਪੀ ਵੈਸਟ ਵਾਲੇ। ਹੁਣ ਤਾਂ ਕਿਉਂ ਕਰਤੀ ਇਹਨਾਂ ਨੇ? ਕਿਉਂਕਿ ਤੁਹਾਡਾ ਗੰਗਾ ਜਮਨਾ ਬੇਸਨ ਡਿਵੈਲਪ ਹੋ ਗਿਆ, ਉੱਥੇ ਚੌਲ ਦੀ ਪੈਦਾਵਾਰ ਹੋ ਗਈ, ਮੱਧ ਪ੍ਰਦੇਸ਼ ਦੇ ਵਿੱਚ ਕਣਕ ਹੋਣ ਲੱਗ, ਕਾਵੇਰੀ ਬੇਸਨ, ਨਰਮਦਾ ਬੇਸਨ ਸਾਰੇ ਡਿਵੈਲਪ ਹੋ ਗਏ, ਉੱਥੇ ਚੌਲ ਦੀ ਪੈਦਾਵਾਰ ਹੋ ਗਈ, ਤਾਂ ਛੱਡੋ ਪੰਜਾਬ ਨੂੰ, ਮਾਰੋ ਪੰਜਾਬ ਨੂੰ, ਖਤਮ ਕਰੋ ਪੰਜਾਬ ਨੂੰ। ਇਹ ਇਨਸਾਫ ਹੈ? I would like the Prime Minister to tell me, ਇਹ ਇਨਸਾਫ ਹੈ? ਇਹ ਬੜੀ ਅਫਸੋਸ ਦੀ ਗੱਲ ਹੈ ਮੈਨੂੰ ਕਿ ਜਦੋਂ ਤੁਸੀਂ ਲੋਕਾਂ ਨੂੰ ਵਰਤਦੇ ਹੋ, ਇੱਥੇ ਪੰਜਾਬ ਦੀ ਧਰਤੀ ਹੈ ਜਿਹੜੀ ਅੱਜ ਬਾਰਡਰਾਂ ਤੇ ਬੈਠੀ ਹੈ ਔਰ ਲੋਕਾਂ ਨੂੰ ਉੱਥੇ ਸਾਡੇ ਹਿੰਦੁਸਤਾਨ ਦੀ ਗੱਲ ਕਰ ਰਹੀ ਹੈ। ਉੱਥੇ ਕਦੇ ਕੋਈ ਗਿਆ ਉੱਥੇ ਸਿਆਚਿਨ ਦੇ ਵਿੱਚ? ਪੋਸਟ 22,000 ਫੁੱਟ ਤੇ ਔਰ ਉੱਥੇ ਸਾਡੇ ਉੱਥੇ ਜਵਾਨ ਬੈਠੇ ਨੇ। ਸਾਰੀ ਹਿੰਦੁਸਤਾਨ ਦੀ ਫੌਜ ਪਿੰਡਾਂ ਤੋਂ ਆਉਂਦੀ ਹੈ ਔਰ ਉਹਨਾਂ ਦੇ ਪਰਿਵਾਰ ਅੱਜ ਖੇਤੀਬਾੜੀ ਕਰਦੇ ਨੇ। ਕੀ ਸੋਚ ਰਹੇ ਨੇ ਉੱਥੇ ਕਿ ਸਾਡਾ ਕੀ ਉੱਥੇ ਹੋਊਗਾ, ਸਾਡੇ ਕੈਸੇ ਜੀਣਗੇ, ਸਾਡੇ ਮਾਪੇ ਬੈਠੇ ਨੇ, ਸਾਡੇ ਬੱਚੇ ਬੈਠੇ ਨੇ, ਕੈਸੇ ਜੀਣਗੇ? ਇਹ ਕੀ ਕਰ ਰਹੀ ਹੈ ਗਵਰਨਮੈਂਟ ਦੇ ਵਿੱਚ? ਮੈਂ ਰਿਹਾ 16,000 ਫੁੱਟ ਤੇ, ਪਰ ਉਹ ਤੋਂ ਵੀ ਮੈਨੂੰ ਪਤਾ ਸੀ ਮੁਸ਼ਕਲ ਨਾਲ ਸਾਹ ਹੁੰਦਾ ਸੀ। 22,000 ਫੁੱਟ ਤੇ ਲੋਕ ਬੈਠੇ ਨੇ ਉੱਥੇ। ਚੀਨ ਦਾ ਸਾਰਾ ਬਾਰਡਰ 2000 ਕਿਲੋਮੀਟਰ, ਸਾਰਾ ਪੀਰ ਪੰਜਾਲ ਜੋ ਪਾਕਿਸਤਾਨ ਦੇ ਨਾਲ ਲੱਗਦਾ, ਸਿਆਚਿਨ, ਤੁਸੀਂ ਨਾਮ ਲੈ ਲਓ ਜਿੱਥੇ ਰੋਜ਼ ਹੀ ਸਾਡੇ ਕੋਈ ਦਿਨ ਲੰਘਦਾ ਜਿੱਥੇ ਸਾਡੇ ਕੋਈ ਜਵਾਨ ਨਹੀਂ ਇੱਥੇ ਸ਼ਹੀਦ ਹੁੰਦੇ। ਸਭ ਪਿੰਡਾਂ ਤੋਂ ਆਉਂਦੇ ਨੇ, ਸਾਰੇ ਖੇਤੀਬਾੜੀ ਨਾਲ ਨਿਰਭਰ ਨੇ। ਉਹ ਕੀ ਸੋਚਦੇ ਨੇ? ਬੋਲ ਨਹੀਂ ਸਕਦੇ ਕਿਉਂਕਿ ਫੌਜੀ ਬੋਲਦਾ ਨਹੀਂ। ਦਿਲ ਦੇ ਵਿੱਚ ਤਾਂ ਉਹਦੀ ਸੱਟ ਵੱਜਦੀ ਹੈ ਨਾ ਕਿ ਮੇਰੇ ਪਰਿਵਾਰ ਦੇ ਨਾਲ ਕੀ ਹੋ ਰਿਹਾ। ਸੋ ਤੁਸੀਂ ਪੰਜਾਬ ਦੇ ਇੱਥੇ ਰੋਜ਼ ਹਰ ਦੂਜੇ ਦਿਨ ਮੇਰਾ ਕੋਈ Punjabi ਇੱਥੇ ਸ਼ਹੀਦ ਹੁੰਦਾ ਉੱਥੇ ਬਾਰਡਰਾਂ ਤੇ। ਔਰ ਇਹ 1.5.7%, 57% ਲੋਕ ਨੇ ਪੰਜਾਬ ਦੇ ਤਾਂ ਜੋ ਇੱਥੇ ਦੇਸ਼ ਨੂੰ ਰੱਖਿਆ ਕਰਦੇ, ਦੇਸ਼ ਨੂੰ ਅੰਨ ਦਿੰਦੇ ਨੇ ਔਰ ਦੇਸ਼ ਨੂੰ ਬਚਾਉਂਦੇ ਨੇ ਜਦੋਂ ਸੰਕਟ ਆਉਂਦਾ। ਤੁਸੀਂ ਇਹ ਵੀ ਭੁੱਲ ਜਾਂਦੇ ਹੋ ਸਾਰੀਆਂ ਗੱਲਾਂ। ਤੇ ਮੈਂ ਇਹ ਸਮਝਣਾ ਚਾਹੁੰਦਾ ਕਿ ਗਵਰਨਮੈਂਟ ਆਫ ਇੰਡੀਆ ਤੋਂ that I am very uneasy, I am very upset. ਦੇਖੋ, ਗੱਲ ਇਹ ਹੈ, ਕੋਈ ਨਹੀਂ ਚਾਹੁੰਦਾ। ਅੱਜ ਮੇਰਾ ਆਹ ਦੇਖੋ, ਅੱਜ ਸਾਡਾ ਇੱਕ ਤਾਂ ਕੋਵਿਡ ਦਾ ਕਾਲ ਹੈ, ਦੂਜੇ ਪਾਸੇ ਸਾਡੀ ਅੱਜ ਅਖਬਾਰ ਦੇ ਵਿੱਚ ਸੀ, ਕਿਸੇ ਅਖਬਾਰ 'ਚ, ਕਿ ਇੰਡਸਟਰੀ ਦੀ ਰੈਵਨਿਊ 40,000 ਕਰੋੜ ਰੁਪਏ ਦਾ ਘਾਟਾ ਪਿਆ ਹੈ ਇੰਡਸਟਰੀ ਨੂੰ because of Covid and current ਜਿਹੜਾ ਫਾਰਮਰ ਐਜੀਟੇਸ਼ਨ ਹੈ। ਫਾਰਮਰ ਨੂੰ ਐਜੀਟੇਟ ਕਰਨ ਦਾ ਪੂਰਾ ਅਧਿਕਾਰ ਹੈ, ਸਾਨੂੰ ਸਾਰਿਆਂ ਨੂੰ ਐਜੀਟੇਟ ਕਰਨ ਦਾ ਪੂਰਾ ਅਧਿਕਾਰ ਹੈ, because ਇਹ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਦੇ ਵਿੱਚ ਐਜੀਟੇਟ ਕਰਨਾ ਠੀਕ ਹੈ। ਅਸੀਂ ਕਿਸਾਨਾਂ ਨਾਲ ਖੜੇ ਹਾਂ, ਮੈਂ ਹੁਣ ਕਿਸਾਨਾਂ ਨੂੰ ਜ਼ਰੂਰ ਇੱਕ ਗੱਲ ਕਰਾਂਗਾ, ਜੋ ਕਿਸਾਨ ਯੂਨੀਅਨ ਵਗੈਰਾ ਨੇ। ਹੁਣ ਸਮੇਂ ਆ ਗਿਆ ਕਿ ਤੁਸੀਂ, ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਖੜੋ। ਦੇਖੋ, ਦੋ ਗੱਲਾਂ ਹੋ ਸਕਦੀਆਂ ਨੇ। ਇਕਨੋਮੀ ਨੂੰ ਕਰਨਾ, ਪੰਜਾਬ ਨਹੀਂ ਬਚ ਸਕਦਾ ਨਹੀਂ। ਅਗਰ ਅਸੀਂ ਸਮਝਦੇ ਹਾਂ ਕਿ ਸਿਰਫ ਆਪਾਂ ਇਹ ਟੋਲ ਪਲਾਜ਼ਾ ਰੋਕ ਦਿਓ, ਸਾਰਾ ਰੋਕ ਦਿਓ, ਕੋਈ ਇਹਦੇ ਨਾਲ ਕੁਝ ਫਰਕ ਪੈਂਦਾ? ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਹੈ, ਦੇਖੋ ਤੁਸੀਂ ਕੋਈ ਬਿਜਲੀ ਦੇਖ ਲਓ। ਅਗਰ ਅੱਜ ਮੇਰੇ ਕੋਲ ਨਾਭਾ ਪਾਵਰ ਜਿਹੜਾ ਹੈ, ਉਹਦੇ ਕੋਲ ਮੇਰੇ ਸਿਰਫ ਇੱਕ ਦਿਨ ਦਾ ਸਟਾਕ ਹੈ, ਕੱਲ੍ਹ ਨੂੰ ਖਤਮ ਹੋ ਜਾਣੀ ਹੈ, ਉੱਥੇ ਬਿਜਲੀ ਬੰਦ ਹੋ ਜਾਣੀ ਹੈ। ਤਲਵੰਡੀ ਸਾਬੋ ਸਾਡੇ ਕੋਲ B 10 ਅੱਜ ਕੀ ਹੈ? ਬਸ ਖਤਮ ਹੋ ਗਿਆ। GVK ਖਤਮ ਹੋ ਗਿਆ। ਸਿਰਫ ਲਹਿਰਾ ਰੋਪੜ ਦੇ ਵਿੱਚ ਹਾਲੇ ਕੁਝ ਕੋਲਾ ਹੈ। ਕਿੱਥੋਂ ਖਰੀਦਾਂਗੇ? ਪਤਾ ਨਹੀਂ ਕਿਸ ਇਰਰਿਸਪੌਂਸਿਬਲ ਗਵਰਨਮੈਂਟ ਆਫੀਸਰ ਨੇ ਆਪਣੇ ਉਹਦੇ ਵਿੱਚੋਂ ਪਾਵਰ ਬੋਰਡ ਤੋਂ ਇੱਕ ਬਿਆਨ ਦੇ ਦਿੱਤਾ ਕਿ ਸਾਡੇ ਕੋਲ ਅਸੀਂ ਜੀ ਨੈਸ਼ਨਲ, ਸਾਡੇ ਕੋਲ ਨੈਸ਼ਨਲ ਗ੍ਰਿਡ ਤੋਂ ਅਸੀਂ ਕਿੱਥੋਂ ਖਰੀਦਾਂਗੇ ਤੁਸੀਂ? ਪੈਸਾ ਕਿੱਥੇ ਹੈ ਤੁਹਾਡੇ ਕੋਲ ਖਰੀਦਣ ਨੂੰ? ਸਾਡੇ ਕੋਲ ਪੈਸਾ ਨਹੀਂ ਹੈ। We don't have money. ਜਿਸ ਤਰੀਕੇ ਨਾਲ ਇਕਨੋਮੀ ਚੱਲ ਰਹੀ ਹੈ, ਜਿਸ ਤਰੀਕੇ ਨਾਲ ਇੰਡਸਟਰੀ ਬੰਦ ਪਈ ਹੈ, ਕਿੱਥੋਂ ਪੈਸਾ ਆਊਗਾ ਆਪਣੇ ਕੋਲ? If we have to buy, we can't buy. ਅੱਜ ਕੋਲਾ ਖਰੀਦ ਕੇ ਰੱਖ ਲੈ, ਕਿਉਂ ਨਹੀਂ ਇਸ ਤਰ੍ਹਾਂ ਰੱਖਿਆ? ਕਿਉਂਕਿ they don't get ਜਿਹੜਾ ਜਿੰਨਾ ਕੋਲਾ ਸੀ, ਕਿੰਨੇ ਦਿਨ ਤੋਂ ਚੱਲ ਰਹੀ ਹੈ, ਬੜਾ ਖਤਮ ਹੋ ਗਿਆ। 8, 10, 15 ਦਿਨ ਦਾ ਸਟਾਕ ਹੁੰਦਾ ਹੈ, ਇਸ ਤੋਂ ਜ਼ਿਆਦਾ ਤਾਂ ਨਹੀਂ ਹੁੰਦਾ। ਸੋ ਇੱਕ ਤਾਂ ਇਹ that please, ਮੈਂ ਕਿਸਾਨ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਅਸੀਂ ਤੁਹਾਡੇ ਨਾਲ ਖੜੇ ਹਾਂ, ਅਖੀਰਲੇ ਦਮ ਤੱਕ ਖੜੇ ਕੇ ਪੂਰਾ। ਮੈਨੂੰ ਪਤਾ ਅੱਜ ਕੋਈ ਬੋਲ ਨਹੀਂ ਰਿਹਾ ਹਾਲੇ, ਪਰ ਜਦੋਂ ਬੋਲਣਗੇ ਸਾਰੇ ਕਿਸਾਨਾਂ ਦੇ ਨਾਲ ਹਮਦਰਦੀ ਹੈ ਸਾਰੀ, ਔਰ ਅਸੀਂ ਤੁਹਾਡੇ ਨਾਲ ਅੰਤ ਅਖੀਰਲੇ ਦਮ ਤੱਕ ਤੁਹਾਡੇ ਨਾਲ ਖੜਾਂਗੇ। ਲੇਕਿਨ ਹੁਣ ਤੁਹਾਡਾ ਕੰਮ ਹੈ ਸਾਡੇ ਨਾਲ ਖੜਨਾ। ਮੈਂ ਸਰਕਾਰ ਚਲਾਉਣੀ ਹੈ, ਮੇਰੇ ਫਾਈਨੈਂਸ ਮਿਨਿਸਟਰ ਬੇਸ਼ੱਕ ਪੈਸੇ ਦੇਣੇ ਨੇ, ਮੇਰੇ ਡਿਵੈਲਪਰਸ ਨੇ, ਇੱਥੇ ਸਾਰੇ ਮਿਨਿਸਟਰ ਬੈਠੇ ਨੇ, ਉਹਨਾਂ ਨੂੰ ਪੈਸਿਆਂ ਦੀ ਲੋੜ ਬਜਟ ਵਾਸਤੇ। ਸੋ ਇਸ ਕਰਕੇ ਹੁਣ ਆਪਾਂ ਨੂੰ ਇਹ ਆਪਣਾ ਲੋਕ ਵਗੈਰਾ ਬੰਦ ਕਰੋ, ਆਪਾਂ ਨੂੰ ਪੰਜਾਬ ਚਲਾਈਏ ਆਪਾਂ, ਔਰ ਇੱਥੇ ਆਪਣੇ ਜਿਹੜੇ ਕੁਝ ਇੰਡਸਟਰੀ ਨੂੰ ਚਲਾਈਏ। ਤੁਹਾਡੇ ਕੋਲ ਹੁਣ ਸਿਰਫ 10% ਯੂਰੀਆ, ਜਿਹੜਾ ਕਣਕ ਦੀ ਬਿਜਾਈ ਹੁਣ ਹੋ ਰਹੀ ਹੈ, ਸਿਰਫ 10% ਤੁਹਾਡੇ ਕੋਲ ਯੂਰੀਆ। ਤੁਹਾਡੇ ਕੋਲ ਜਿਹੜੀ ਅੱਜ ਸਾਡੇ ਸਟਾਕ ਭਰੇ ਪਏ ਨੇ ਸਾਡੇ ਗੋਡਾਊਨ ਦੇ ਵਿੱਚ, ਜਦ ਤਾਈਂ ਉਹ ਨਿਕਲਦੇ ਨਹੀਂ, ਮੈਂ ਨਵੀਂ ਚ ਝੋਨਾ ਕਿੱਥੇ ਰੱਖਾਂ? ਫੇਰ ਤੁਹਾਡੇ ਕੋਲ ਜਿਹੜੇ ਤੁਸੀਂ ਫਰਟੀਲਾਈਜ਼ਰ ਬਾਹਰ ਹੋਣੇ ਨੇ, ਉਹਨਾਂ ਨੇ ਆਉਣਾ ਉੱਥੋਂ। ਤੋ ਇਹ ਸਾਰੀਆਂ ਚੀਜ਼ਾਂ ਹੁਣ ਲਿੰਕ ਨੇ ਪੰਜਾਬ ਦੀ ਇਕਨੋਮੀ ਨਾਲ। ਪਤਾ 40,000 ਕਰੋੜ ਦਾ ਸਾਡਾ ਨੁਕਸਾਨ ਹੋ ਗਿਆ ਇੰਡਸਟਰੀ ਦਾ। We cannot afford this. ਇਹ ਪਹਿਲੀ ਗੱਲ ਹੈ।
ਔਰ ਦੂਸਰੀ ਗੱਲ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਮੈਂ ਕਿਹਾ ਸੀ ਪਹਿਲਾਂ ਕਿ ਲੋਕ ਕੁਝ ਕਹਿੰਦੇ ਨੇ ਕਿ ਤੁਸੀਂ ਇਹ ਗੱਲਾਂ ਕਿਉਂ ਕਰਦੇ ਹੋ, ਕਰਨੀਆਂ ਪੈਂਦੀਆਂ ਨੇ, ਪਰ ਮੈਂ ਔਖੀ ਘੜੀ ਦੇ ਵਿੱਚ ਪੰਜਾਬ ਦੇਖਿਆ। ਮੈਂ ਦੇਖਿਆ ਜਦੋਂ 35,000 Punjabi ਇੱਥੇ ਉਹਨਾਂ ਖੂਨ ਡੁੱਲਿਆ ਸੀ ਪੰਜਾਬ। ਮੈਂ ਨਹੀਂ ਚਾਹੁੰਦਾ ਕਿ ਇਹ ਕੰਮ ਫੇਰ ਹੋਵੇ। ਔਰ ਸਾਡਾ ਗੁਆਂਢੀ ਮੁਲਕ ਕੋਈ ਮੌਕਾ ਨਹੀਂ ਛੱਡਦਾ ਜਦੋਂ ਤਾਈਂ ਇੱਥੇ ਆ ਕੇ ਕੋਈ ਰੌਲਾ ਨਹੀਂ ਪਾਉਂਦੇ। ਮੈਂ ਜਾਣਦਾ, I am Home Minister of state, I Chief Minister also. ਮੈਨੂੰ ਪਤਾ ਹੈ ਕਿ ਕੀ ਕੁਛ ਤੋਂ ਹਥਿਆਰ ਆਉਂਦੇ ਨੇ, ਕੈਸੇ ਆਉਂਦੇ ਨੇ, ਕਿੰਨੇ ਡਰੋਨਸ ਆਉਂਦੇ ਨੇ, ਕਿੰਨੇ ਆ ਚੁੱਕੇ, ਕਿੰਨੇ ਹਥਿਆਰ ਨੇ, ਕਿੰਨੇ ਟੈਰਰਿਸਟ ਅਸੀਂ ਫੜੇ ਨੇ, ਕਿੰਨੇ ਅਸੀਂ ਗੈਂਗਸਟਰਸ ਨੂੰ ਜਿਹੜੇ ਟੈਰਰਿਸਟਾਂ ਨਾਲ ਇਨਵੋਲਵ ਸੀ ਉਹਨਾਂ ਨੂੰ ਅਸੀਂ ਕਿੰਨਾ ਫੜਿਆ, ਸਭ ਕੁਝ ਦੇਖਿਆ ਸੀ। ਔਰ ਇਹ ਜਿਹੜਾ ਅਗਰ ਇਹਦਾ ਹੱਲ ਨਹੀਂ ਨਿਕਲਦਾ ਤੇ ਇਹ ਮੂਵਮੈਂਟ ਵਧੇਗੀ, ਘਟੇਗੀ ਨਹੀਂ। ਇਹ ਹੋਇਆ ਸੀ 1984, ਇਹ ਹੋਇਆ ਸੀ 90 ਦੇ ਵਿੱਚ, ਕਿੰਨੇ ਬੰਦੇ ਸ਼ਹੀਦ ਕੀਤੇ ਨੇ। ਆਪਾਂ ਚਾਹੁੰਦੇ ਹਾਂ ਕਿ ਇੱਥੇ ਆਬੋ ਹਵਾ ਖਰਾਬ ਹੋਵੇ ਪੰਜਾਬ ਦੀ? ਕੌਣ ਆਊਗਾ ਇੱਥੇ ਇੰਡਸਟਰੀ ਲੈ ਕੇ? ਅੱਜ ਇਹ 3 ਸਾਲਾਂ ਦੇ ਵਿੱਚ 6000 ਕਰੋੜ ਰੁਪਈਆ ਪੰਜਾਬ ਦੀ ਇਨਵੈਸਟਮੈਂਟ ਦੇ ਵਿੱਚ ਆਇਆ ਹੈ, ਜੋ ਲੋਕ ਲੈ ਕੇ ਆਏ ਨੇ। ਐਂਡ ਉਹਨੇ ਕਹਿੰਦੇ ਮੈਮੋਰੰਡਮ ਆਫ ਅੰਡਰਸਟੈਂਡਿੰਗ, ਇਹ ਆਏ ਧਰਤੀ ਦੇ ਉੱਪਰ ਲੱਗ ਰਿਹਾ ਸਾਡਾ ਇੰਡਸਟਰੀ। ਦੇਖੋ ਕਿੰਨੇ ਇੱਥੇ ਸਾਡੀ ਇਕਨੋਮੀ ਕਿਸ ਤਰੀਕੇ ਨਾਲ ਇੰਕਰੀਜ਼ ਕਰੇਗੀ ਸਾਡੀ, ਦੇਖੋ ਕਿੰਨੇ ਨੌਕਰੀਆਂ ਦੇ ਸਾਧਨ ਬਣਨਗੇ। ਉਹਨਾਂ ਦਾ ਆਪਾਂ ਨੂੰ ਸੋਚਣਾ ਪਊ। That is why, speaker ਸਾਹਿਬ, ਇਹ ਬਹੁਤ ਜ਼ਰੂਰੀ ਹੈ ਕਿ ਇਸ ਕੰਮ ਨੂੰ ਆਪਾਂ ਰੋਕੀਏ। ਪਾਕਿਸਤਾਨ ਨਹੀਂ ਹਟੇਗਾ। ਔਰ ਮੈਂ ਤੁਹਾਨੂੰ ਇਹ ਹੋਰ ਦੱਸ ਦਿੰਦਾ ਇੱਕ ਗੱਲ, ਚਾਈਨਾ ਔਰ ਪਾਕਿਸਤਾਨ ਦੀ ਕੋਲੂਜਨ ਹੈ। ਚਾਈਨਾ ਹੁਣ 20 ਬਿਲੀਅਨ ਡਾਲਰ ਲਾ ਕੇ ਕੁੰਜਰੇ ਪਾਸ ਦੇ ਹੇਠ ਜਿੱਥੋਂ ਕਾਰਾਕੋਰਮ ਹਾਈਵੇ ਆ ਰਹੀ ਹੈ, ਇੱਕ ਟਨਲ ਸੁਰੰਗ ਬਣਾਈ ਔਰ ਟ੍ਰੇਨ ਲੈ ਕੇ ਜਾਣਗੇ up to the Gwadar Port. ਉਹਨਾਂ ਦੀ ਇਕਨੋਮਿਕ ਅਟੈਚਮੈਂਟ ਪਾਕਿਸਤਾਨ ਨਾਲ ਇੰਨੀ ਹੋ ਗਈ ਕਿ ਜਦੋਂ ਝਗੜਾ ਹੋਗਾ, ਦੋਨੋਂ ਮੁਲਕ ਇਕੱਠੇ ਹੋਣਗੇ ਸਾਡਾ। Do we want that? Do we want? ਅਸੀਂ ਬਾਰਡਰ ਸਟੇਟ ਹੈ, ਕਿੰਨਾ ਆਪਾਂ ਇੱਥੇ ਨੁਕਸਾਨ ਕਰਾਂਗੇ ਆਪਣਾ? ਵੀ ਦੇਅਰਫੋਰ ਅਸੀਂ ਚਾਹੁੰਦੇ ਹਾਂ ਕਿ ਇਹ ਮੂਵਮੈਂਟਸ ਜਿਹੜੀਆਂ ਹੈਗੀਆਂ ਚੱਲਦੀਆਂ ਨੇ, ਜਿਹੜੀ ਉਹਨਾਂ ਮੂਵਮੈਂਟਸ ਦੀ ਮਦਦ ਕਰਨਗੀਆਂ, ਉਹਦੇ ਨਾਲ ਤਾਂ ਸਾਡਾ ਨੁਕਸਾਨ ਹੀ ਨੁਕਸਾਨ ਹੈ। ਇਸ ਕਰਕੇ ਹੋ ਸਕਦਾ ਹੈ ਅਗਰ ਇਹ ਜਿਹੜੀ ਮੂਵਮੈਂਟ ਜਿਹੜੀ ਆਪਾਂ ਕਣਕ ਦੀ ਗੱਲ ਕਰ ਰਹੇ ਹਾਂ ਔਰ ਬੀਜ ਬਿਜਾਈ ਦੀ ਗੱਲ ਕਰ ਰਹੇ ਹਾਂ, ਮਾਰਕੀਟ ਮੰਡੀਆਂ ਦੀ ਗੱਲ ਕਰ ਰਹੇ ਹਾਂ, ਅਗਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇਹਦੇ ਵਿੱਚੋਂ ਸਾਡਾ ਕਿੰਨਾ ਨੁਕਸਾਨ ਹੋਊਗਾ ਔਰ ਫਿਰ ਉਸੇ ਦੇ ਵਿੱਚ ਨੌਜਵਾਨ ਉੱਠ ਜਾਣ ਔਰ ਇਸ ਮੂਵਮੈਂਟ ਦੇ ਵਿੱਚ ਹਿੱਸਾ ਬਣ ਜਾਣ, ਫਿਰ ਦੱਸੋ ਪੰਜਾਬ ਦਾ ਫਾਇਦਾ ਕਿ ਦੇਸ਼ ਦਾ ਫਾਇਦਾ ਹੈ ਇਹਦੇ ਵਿੱਚ? ਤਾਂ ਇਹ ਜ਼ਰੂਰੀ ਹੈ ਕਿ ਨੈਸ਼ਨਲ ਸਿਕਿਉਰਿਟੀ ਨੂੰ ਵੀ ਸੈਂਟਰ ਦੀ ਗਵਰਨਮੈਂਟ ਨੂੰ ਦੇਖਣਾ ਪਊ। National security is very important ਔਰ ਪੰਜਾਬ ਉਹਦੇ ਜਿਹੜੇ ਰੋਲ ਹੈ, ਇੱਕ ਤਾਂ ਬਾਰਡਰ ਸਟੇਟ ਹੈ ਔਰ ਇੱਕ ਸਾਡੀ contribution to the armed forces ਸਾਡੀ ਬਹੁਤ ਜ਼ਿਆਦਾ।
It is very important ਕਿ ਅਸੀਂ ਇਸ ਗੱਲ ਨੂੰ, ਨੈਸ਼ਨਲ ਸਿਕਿਉਰਿਟੀ ਨੂੰ ਸਾਹਮਣੇ ਰੱਖਦੇ ਹੋਏ ਆਪਾਂ ਗੱਲ ਕਰੀਏ। ਬਹੁਤ ਬਹੁਤ ਜਿਹੜੇ ਜਿਹੜੇ ਮੇਰੇ ਕੋਲ ਫੈਕਟਸ ਐਂਡ ਫਿਗਰਸ ਆਏ ਨੇ, they are not small figures and facts and figures. ਤੁਹਾਨੂੰ ਪਤਾ ਹੈ, ਅਗਰ ਇਹ ਕੀ ਪ੍ਰਪੋਜ਼ ਕਰ ਰਹੇ ਨੇ ਉਹ, ਗਵਰਨਮੈਂਟ ਆਫ ਇੰਡੀਆ ਇਹ ਪ੍ਰਪੋਜ਼ ਕਰ ਰਹੀ ਹੈ ਕਿ ਐਮਐਸਪੀ ਤਾਂ ਆਫ ਕੋਰਸ ਅਬੋਲਿਸ਼ ਕਰੋ ਸਭ ਕੁਝ, ਫਿਰ ਕਿਸਾਨਾਂ ਦਾ ਜੋ ਸਾਡੇ ਇਕਨੋਮਿਸਟਾਂ ਨੇ ਬੜੀ ਫੁਰਤੀ ਨਾਲ ਆਪਣੇ ਅੰਕੜੇ ਕੱਢੇ ਨੇ, ਹਾਲੇ ਤੱਕ ਟਾਈਮ ਲੱਗੂਗਾ ਤਾਂ ਫਿਰ ਦੱਸਣਗੇ ਕਿ ਅਸੀਂ ਕਿਸਾਨ 11,000 ਕਰੋੜ ਰੁਪਏ ਦਾ ਸਾਡਾ ਨੁਕਸਾਨ ਹੋਣਾ ਹੈ ਸਾਡੇ ਇਹ ਪੰਜਾਬ ਦੀ ਕਿਸਾਨੀ ਵਾਸਤੇ। ਔਰ ਸਾਡੀ ਮੰਡੀ ਬੋਰਡ ਹੈ, ਉਹਦਾ 4 ਤੋਂ ਲੈ ਕੇ 5 ਲੱਖ ਕਰੋੜ ਦਾ ਨੁਕਸਾਨ ਹੈ। ਔਰ ਮੰਡੀ ਬੋਰਡ ਬਗੈਰ ਪਿੰਡਾਂ ਦੀ ਡਿਵੈਲਪਮੈਂਟ ਨਹੀਂ ਹੋਣੀ, ਨਾ ਤੁਹਾਡੇ ਲਿੰਕ ਰੋਡ ਬਣਨੇ ਨੇ, ਨਾ ਪਿੰਡਾਂ ਦੀ ਡਿਵੈਲਪਮੈਂਟ ਹੋਣੀ, ਫਿਰ ਕੈਸੇ ਚੱਲੂਗਾ ਸਾਡਾ ਪੰਜਾਬ? ਤੋ ਇਹਨਾਂ ਨੇ ਕਹਿਤਾ ਕਿ ਅਸੀਂ ਇਹ ਕੋਈ ਮੰਡੀ ਬੋਰਡ ਹੋਣੀ ਨਹੀਂ ਦੇਵਾਂਗੇ। ਤੀਸਰੀ ਗੱਲ, ਫਰਟੀਲਾਈਜ਼ਰ। ਹੁਣ Commission of Agriculture Cost and Prices ਨੇ ਕਿਹਾ ਹੈ ਕਿ ਫਰਟੀਲਾਈਜ਼ਰ ਨੂੰ ਹੁਣ ਆਪਾਂ ਜਿਹੜੀ ਸਬਸਿਡੀ ਦਿੰਦੇ ਹਾਂ, ਉਹ ਕੱਟ ਕੇ ਹਰ ਕਿਸਾਨ ਨੂੰ ਹਰ ਫਸਲ ਵਾਸਤੇ 2,500 ਰੁਪਈਆ ਦੇ, 2,500 ਰੁਪਈਏ ਨਾਲ ਪੂਰੀ ਫਸਲ ਦੀ ਹੱਲ ਜਿੰਨਾ ਫਰਟੀਲਾਈਜ਼ਰ ਸਾਨੂੰ ਚਾਹੀਦਾ ਹੈ। ਔਰ ਜਿਹੜੀ ਫਰਟੀਲਾਈਜ਼ਰ ਦੀ presently Punjab consumes 6.25, 6.25 fertilizer ਜੋ ਦੇਸ਼ ਦੇ ਵਿੱਚ ਵਿਕਦਾ ਔਰ ਉਹਦਾ ਸਬਸਿਡੀ 5000 ਕਰੋੜ ਹੈ। Out of a total annual fertilizer subsidy of 80,000 crore, 80,000 crore ਹੈ ਪੂਰੇ ਦੇਸ਼ ਦੀ ਫਰਟੀਲਾਈਜ਼ਰ ਸਬਸਿਡੀ, ਉਹਦੇ ਵਿੱਚੋਂ ਪੰਜਾਬ ਦੀ 5000 ਕਰੋੜ। ਪੰਜਾਬ ਦੀ ਇੰਟਾਈਟਲਮੈਂਟ ਇਸ 'ਚ ਇਹ ਹੁਣ ਉਸ ਹਿਸਾਬ ਨਾਲ ਕੱਟ ਕੇ 800 ਕਰੋੜ ਜਾਂਦਾ, which is 4,000 crore loss to the Punjab farmer. It will increase the cost of cultivation by 4,000 rupees per acre. Now ਇਹ ਹਾਲੇ ਲੋਕਾਂ ਦੇ ਮਨ 'ਚ ਆਈਆਂ ਨਹੀਂ ਗੱਲਾਂ, ਪਰ ਇਹ ਆਉਣੀਆਂ। ਪਰ ਇਹ ਸਾਡਾ ਕੰਮ ਇਸ ਸਦਨ ਦਾ ਹੈ ਕਿ ਇਹਦਾ ਸਾਹਮਣਾ ਕਰੀਏ ਅਸੀਂ। ਤੋ ਇਹ ਜਿਹੜੀਆਂ ਗੱਲਾਂ ਨੇ, ਇਹ ਤਾਂ ਮੈਂ ਬੋਲੀ ਜਾਵਾਂ, ਬੋਲੀ ਜਾਵਾਂ ਤਾਂ ਸਾਰਾ ਵਾਸਤੇ ਬੋਲਦੇ ਰਹੋ, ਬਹੁਤ ਇਹਦੇ ਵਿੱਚ ਹੈ। ਮੈਂ ਤੁਹਾਨੂੰ ਇਹ ਗੱਲ ਇੱਕ ਇਸ ਹਾਊਸ ਨੂੰ ਬੇਨਤੀ ਕਰਨਾ ਚਾਹੁੰਦਾ, ਸਪੀਕਰ ਸਾਹਿਬ, ਕਿ ਇਹ ਇੱਕ ਸਮੇਂ ਆ ਗਿਆ, ਪੰਜਾਬ ਨੂੰ ਇਕੱਠਾ ਹੋਣਾ ਪਊ ਔਰ ਆਪਣੇ ਕਿਸਾਨੀ ਨਾਲ ਖੜਨਾ ਪਊ। ਅਸੀਂ ਖੜੇ, ਮੈਨੂੰ ਪਤਾ ਹੈ ਇਹ ਹਾਊਸ ਵੀ ਖੜਾ ਹੈ ਉਹਨਾਂ ਦੇ ਨਾਲ। ਆਪਾਂ ਕਾਨੂੰਨ ਕੀਤਾ, we have to face it. Centre ਨੇ ਪਸੰਦ ਕਰੀਏ ਨਾ ਕਰੇ, ਇਹ ਤੋਂ ਗਵਰਨਰ ਸਾਹਿਬ ਦੇਣਗੇ ਪਰ ਪਰਮਿਸ਼ਨ, ਪਤਾ ਨਹੀਂ ਦੇਣਗੇ ਜਾਂ ਨਹੀਂ ਦੇਣਗੇ, ਨਾ ਦੇ। ਫਿਰ ਇਹਨੇ ਜਾਣਾ ਪਾਰਲੀਮੈਂਟ ਕੋਲ, ਪ੍ਰੈਜ਼ੀਡੈਂਟ ਕੋਲ, ਰਾਸ਼ਟਰਪਤੀ ਜੀ ਦੇਣਗੇ ਜਾਂ ਨਹੀਂ ਦੇਣਗੇ, ਇਹ ਵੀ ਨਹੀਂ ਕਹਿ ਸਕਦੇ। ਲੇਕਿਨ ਅਸੀਂ we will fight this. ਇਸ ਬੈਟਲ ਨੂੰ ਅਸੀਂ ਲੈ ਕੇ ਜਾਵਾਂਗੇ ਹਰ ਅਦਾਲਤ ਦੇ ਵਿੱਚ, ਜਿੱਥੇ ਸਾਨੂੰ ਲੋੜ ਪਈ ਹੈ।
ਇੱਕ ਗੱਲ ਮੈਂ ਆਪ ਦੇ ਰਾਹੀਂ ਦੱਸਣਾ ਚਾਹੁੰਦਾ ਇਸ ਹਾਊਸ ਨੂੰ। ਮੈਂ ਬਹੁਤ ਕੁਝ ਦੇਖਿਆ ਹੈ ਆਪਣੀ ਜ਼ਿੰਦਗੀ ਦੇ ਵਿੱਚ, 82 52 ਸਾਲ ਹੋ ਗਏ ਨੇ। ਜਦੋਂ ਬਲੂ ਸਟਾਰ ਹੋਇਆ ਸੀ, ਉਦੋਂ ਮੈਂ ਅਸਤੀਫਾ ਦਿੱਤਾ ਪਾਰਲੀਮੈਂਟ 'ਚ, ਮੈਂ ਲੋਕ ਸਭਾ ਦੇ ਵਿੱਚ ਸੀ, ਕਿਉਂਕਿ ਮੈਂ ਸਮਝਦਾ ਦੋ ਚੀਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਆਬ ਹਵਾ ਕਿਸੇ ਦੇਸ਼ ਦੀ ਵਿਗੜ ਸਕਦੀ ਹੈ, ਕਿਸੇ ਸਰਕਾਰ ਦੀ ਵਿਗੜ ਸਕਦੀ ਹੈ ਔਰ ਦੇਸ਼ ਦੀ ਵਿਗੜ ਸਕਦੀ ਹੈ। ਇੱਕ ਧਾਰਮਿਕ ਟਕਰਾਓ ਔਰ ਇੱਕ ਅਗਰ ਤੁਸੀਂ ਕਿਸੇ ਦੇ ਪੇਟ ਤੇ ਤੁਸੀਂ ਲੱਤ ਮਾਰੋ। ਅੱਜ ਪੇਟ ਤੇ ਮਾਰੀ ਜਾ ਰਹੀ ਹੈ। ਮੈਂ ਉਦੋਂ ਅਸਤੀਫਾ ਦਿੱਤਾ। ਫਿਰ ਬਰਨਾਲਾ ਸਰਕਾਰ ਦੇ ਵਿੱਚ ਮੈਂ ਸੀ ਐਗਰੀਕਲਚਰ, ਦਿਹਾਤੀ ਵਿਕਾਸ ਦਾ ਵਜ਼ੀਰ, ਉਦੋਂ ਵੀ ਮੈਂ ਅਸਤੀਫਾ ਦਿੱਤਾ ਜਦੋਂ ਉਹਨਾਂ ਨੇ ਬੈਕ ਖੰਡਨ ਕੀਤਾ। ਤਾਂ ਮੈਨੂੰ ਅਸਤੀਫਾ ਦੇਣ ਦਾ ਕੋਈ ਨਹੀਂ, ਮੇਰਾ ਅਸਤੀਫਾ ਤਾਂ ਆਪ ਪਿਆ, ਜਦੋਂ ਮਰਜ਼ੀ ਕਰ ਲਓ। I not bother about ਅਸਤੀਫਾ। ਮੈਂ ਆਪਣੇ ਵਾਸਤੇ, ਮੈਨੂੰ ਕੱਢਣਾ ਚਾਹੁੰਦੇ ਨੇ, ਮੈਨੂੰ ਕੱਢ ਦੇਣ, ਮੈਨੂੰ ਕੋਈ ਪਰਵਾਹ ਨਹੀਂ। ਮੇਰੀ ਸਰਕਾਰ ਦੀ ਕਰਦੇ ਕਰਦੇ, I have no problem. ਅਸੀਂ ਲੋਕਾਂ ਦੀ ਕਚਹਿਰੀ ਜਾਵਾਂਗੇ ਫਿਰ, ਅਗਰ ਸਾਨੂੰ ਕੱਢ ਲੈਣਗੇ, ਕੱਢ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਲੇਕਿਨ ਬੇਇਨਸਾਫੀ ਜੋ ਹੋਈ ਹੈ ਸਾਡੇ ਕਿਸਾਨਾਂ ਨਾਲ, ਜਿਸ ਤਰੀਕੇ ਨਾਲ ਵਿਤਕਰੇ ਇਹਨਾਂ ਨੇ ਕੀਤੇ ਨੇ, ਜਿਸ ਤਰੀਕੇ ਨਾਲ ਗਰੀਬਾਂ ਦਾ ਪੇਟ ਤੇ ਤੁਸੀਂ ਲੱਤ ਮਾਰਿਓ, ਅਮਰਿੰਦਰ ਸਿੰਘ ਦੇ ਸਾਹਮਣੇ ਸਿਰ ਨਹੀਂ ਝੁਕਾਊਗਾ।
ਸਰਦਾਰ ਨਵਜੋਤ ਸਿੰਘ ਸਿੱਧੂ।
ਮਾਨਯੋਗ ਸਪੀਕਰ ਸਾਹਿਬ, ਮੈਂ ਸੀਐਮ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ। ਰਾਤ ਜਿੰਨੀ ਨੇਰੀ ਹੈ ਨਾ ਸਪੀਕਰ ਸਾਹਿਬ, ਸਿਤਾਰਾ ਓਨਾ ਹੀ ਚਮਕਦਾ। ਤੇ ਅੱਜ ਇਹ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਦਾ ਸੀਐਮ ਸਾਹਿਬ ਦਾ ਨਿਰਣੈ, ਇਹ ਇਸ ਕਾਲੇ ਕਾਨੂੰਨਾਂ ਦੀ ਕਾਲੀ ਰਾਤ ਦੇ ਵਿੱਚ ਸਿਤਾਰੇ ਵਾਂਗ ਚਮਕ ਰਿਹਾ। ਔਰ ਸੱਚ ਪੁੱਛੋ, ਜੇ ਸੱਚ ਪੁੱਛੋ ਤੇ ਅੱਜ ਸਾਡੀ ਵਿਧਾਨ ਸਭਾ ਦੇ ਵਿੱਚ ਜੋ ਸੀਐਮ ਸਾਹਿਬ ਦਾ ਇਹ ਨਿਰਣੈ ਹੈ, ਇਹ ਸੈਂਟਰ ਦੀ ਸਰਕਾਰ ਦੇ ਕਾਲੇ ਕਾਨੂੰਨਾਂ ਦੇ ਮੂੰਹ ਦੇ ਉੱਤੇ ਚਪੇੜ ਬਣ ਕੇ, ਹਾਂ, ਔਰ ਇਸ ਚਪੇੜ ਦੀ ਗੂੰਜ ਪੂਰੇ ਹਿੰਦੁਸਤਾਨ ਦੇ ਵਿੱਚ ਗਈ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਗਈ ਹੈ। ਤੇ ਤੁਸੀਂ ਮਿਹਨਤ ਕਸ਼ ਵਰਤ ਕੇ ਸੁੱਟਿਆ, ਅਹਿਸਾਨ ਫਰਾਮੋਸ਼, ਤੁਸੀਂ ਅਹਿਸਾਨ ਫਰਾਮੋਸ਼। ਔਰ ਇਹ ਕਾਨੂੰਨ।